ਪਿਛਲੇ ਕਈ ਦਿਨਾਂ ਤੋਂ ਰੁਕ-ਰੁਕ ਕੇ ਹਲਕੀ-ਹਲਕੀ ਬਾਰਿਸ਼ ਅਤੇ ਠੰਡੀਆਂ ਹਵਾਵਾਂ ਕਾਰਨ ਜਿੱਥੇ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਦੂਜੇ ਪਾਸੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਵੀ ਮੁਸਕਰਾਉਂਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਕਿਸਾਨ ਖੁਸ਼ ਨਜ਼ਰ ਆ ਰਹੇ ਨੇ। ਇਸ ਸੰਬੰਧੀ Barnala ਦੇ ਪਿੰਡ ਸੰਘੇੜਾ ਦੇ ਕਿਸਾਨਾਂ ਨੇ ਆਪਣੀ ਫਸਲ ਨੂੰ ਲੈ ਕੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਦੀ ਸਪਲਾਈ ਕੀਤੀ ਜਾ ਰਹੀ ਹੈ ਅਤੇ ਇਸ ਵਾਰ ਬਰਸਾਤ ਕਾਰਨ ਵੀ ਕਿਸਾਨਾਂ ਦੀ ਫਸਲਾਂ ਬਹੁਤ ਵਧੀਆ ਚੱਲ ਰਹੀ ਹੈ। ਦੱਸਦੇ ਉਸ ਦਾ ਫਾਇਦਾ ਵੀ ਹੋ ਰਿਹਾ ਉਹਨਾਂ ਕਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਉਹਨਾਂ ਦੇ ਆਪਣੇ ਖੇਤਾਂ ਦੇ ਵਿੱਚ ਲਗਾਈ ਟਿਊਬ ਮੋਟਰ ਨਹੀਂ ਚਲਾਈ ਹੈ, ਜਿਸ ਕਾਰਨ ਉਹਨਾਂ ਨੂੰ ਦਿਹਾੜੀ ਅਤੇ ਡੀਜ਼ਲ ਦਾ ਸਿੱਧਾ ਫਾਇਦਾ ਮਿਲ ਰਿਹਾ ਹੈ ਅਤੇ ਕੁਦਰਤ ਉਹਨਾਂ ਨੂੰ ਬਰਸਾਤੀ ਪਾਣੀ ਅਤੇ ਨਹਿਰੀ ਪਾਣੀ ਮੁਹੱਈਆ ਕਰਵਾ ਰਹੀ ਹੈ। ਫਸਲ ਨੂੰ ਪਾਣੀ ਵੀ ਬਹੁਤ ਵਧੀਆ ਮਿਲ ਰਿਹਾ ਹੈ ਅਤੇ ਇਸ ਵਾਰ ਫਸਲ ਨੂੰ ਦੇਖਦੇ ਹੋਏ ਉਹਨਾਂ ਨੂੰ ਚੰਗੀ ਝਾੜੀ ਮਿਲਣ ਦੀ ਪੂਰੀ ਉਮੀਦ ਹੈ।
ਆਪਾਂ ਇਸ ਵਕਤ ਸੰਘੇੜੇ ਪਿੰਡ ਦੇ ਵਿੱਚ ਖੜੇ ਹਾਂ ਜੀ। ਦੇਖੋ, ਇਹ ਪ੍ਰਮਾਤਮਾ ਦਾ ਮਿਹਰਬਾਨੀ ਚਾਹੀਦੀ ਆ, ਜਿਹੜੇ ਹਿਸਾਬ ਨਾਲ ਫਸਲ ਖੜੀ ਆ ਉਸ ਹਿਸਾਬ ਨਾਲ ਤਾਂ ਬੰਪਰ ਝਾੜ ਮਿਲਣ ਦੀ ਉਮੀਦ ਆ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ। ਤੇ ਤਕਰੀਬਨ ਅੱਠ ਦਸ ਹਜ਼ਾਰ ਏਕੜ ਜਿਹੜਾ ਸਾਡੇ ਸੰਘੇੜੇ ਪਿੰਡ ਦਾ ਰਕਬਾ, ਤਕਰੀਬਨ ਇਹਦੇ ਚੋਂ ਅਠਾਨਵੇਂ ਨੜਿਨਵੇਂ ਪਰਸੈਂਟ ਝੋਨੇ ਦੀ ਫਸਲ ਆ, ਜ਼ਿਆਦਾ ਜ਼ਿਆਦਾ ਮਾਲਵੇ 'ਚ ਹੁੰਦੀ ਆ। ਸਰ, ਜਿਹੜਾ ਨਹਿਰੀ ਪਾਣੀ ਆ ਉਹ ਇਸ ਵਾਰ ਸਾਨੂੰ ਪੰਜਾਬ ਸਰਕਾਰ ਵੱਲੋਂ ਇੱਕ, ਅਸੀਂ ਤਾਂ ਆਪਣੀ ਉਮਰ 'ਚ ਪਹਿਲੀ ਵਾਰ ਦੇਖਿਆ ਵੀ ਨਿਰਵਿਘਨ ਸਾਨੂੰ ਜਿਹੜਾ ਸੂਏ ਦਾ ਪਾਣੀ, ਨਹਿਰੀ ਪਾਣੀ ਮਿਲ ਰਿਹਾ। ਇਸ ਪਹਿਲੀ ਵਾਰ ਜ਼ਿੰਦਗੀ 'ਚ ਅਸੀਂ ਨਹਿਰੀ ਪਾਣੀ ਲਗਾਇਆ। ਤੇ ਜਿਹੜੀ ਪਹਿਲਾਂ ਬਰਸਾਤ ਆ ਥੋੜੀ ਲੇਟ ਆਈ ਆ, ਸਾਨੂੰ ਪੰਜਾਬ ਸਰਕਾਰ ਵੱਲੋਂ ਨਿਰਵਿਘਨ ਅੱਠ ਘੰਟੇ ਬਿਜਲੀ ਸਪਲਾਈ ਵੀ ਦਿੱਤੀ ਗਈ ਆ। ਉਹਦੇ ਨਾਲ ਸਾਨੂੰ ਜਿਹੜਾ ਝੋਨਾ ਲਾਉਣ 'ਚ ਜਾਂ ਝੋਨਾ ਪਾਲਣ 'ਚ ਕੋਈ ਬਹੁਤੀ ਤਕਲੀਫ ਨਹੀਂ ਆਈ। ਝੋਨਾ ਜਿਹੜਾ ਜਦੋਂ ਝੋਨੇ ਨੂੰ ਬਿਮਾਰੀ ਦਾ ਸਮਾਂ ਸੀ, ਉਦੋਂ ਪਰਮਾਤਮਾ ਦੀ ਕਿਰਪਾ ਨਾਲ ਮੀਂਹ ਦੋ ਤਿੰਨ ਮੀਂਹ ਵਧੀਆ ਮੀਂਹ ਪੈ ਗਏ, ਜਿਹਦੇ ਨਾਲ ਜਿਹੜੀ ਝੋਨੇ ਦੀ ਫਸਲ ਆ ਉਹ ਬਿਮਾਰੀ ਤੋਂ ਵੀ ਬਚੀ ਹੋਈ ਆ। ਸਾਡਾ ਜਿਹੜਾ ਸਪਰੇਹਾਂ ਦਾ ਖਰਚਾ ਉਹ ਵੀ ਘਟਣ ਦੀ ਥੋੜੀ ਬਹੁਤੀ ਉਮੀਦ ਆ, ਕਿਉਂਕਿ ਜਿਹੜਾ ਹੁਣ ਸੁੰਡੀ ਪੈਣ ਦਾ, ਸੁੰਡੀ ਦਾ ਹਮਲੇ ਦਾ ਟਾਈਮ ਸੀ, ਉਹ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਮੀਂਹ ਨਾਲ ਉਹ ਝੜ ਗਿਆ। ਹਾਂਜੀ, ਜਦੋਂ ਮੀਂਹ ਪੈ ਰਿਹਾ ਜੀ, ਪਰਮਾਤਮਾ ਮਿਹਰਬਾਨ ਆ, ਸੂਏ ਦਾ ਪਾਣੀ ਮਿਲ ਰਿਹਾ, ਸਾਨੂੰ ਇਹ ਚਲਾਉਣ ਦੀ ਲੋੜ ਨਹੀਂ ਪੈਂਦੀ। ਤਕਰੀਬਨ ਅੱਠ ਦਸ ਦਿਨ ਹੋ ਗਏ ਇਹਨੂੰ ਅਸੀਂ ਚਲਾਇਆ ਨਹੀਂ ਮੋਟਰ ਨੂੰ ਜੀ, ਬਸ ਪੀਣ ਜੋਗਾ ਪਾਣੀ ਕੱਢਦੇ ਹਾਂ। ਹਾਂਜੀ, ਡੀਜ਼ਲ ਤਾਂ ਅਸੀਂ ਜਨਰੇਟਰ ਲਿਆ ਕੇ ਵੀ ਨਹੀਂ ਦੇਖਿਆ ਖੇਤ ਵੀ, ਤੇ ਪਾਣੀ ਜਿਹੜਾ ਸਾਨੂੰ ਸਪਲਾਈ ਹੈ ਜਿਹੜੀ ਅੱਠ ਅੱਠ ਦਸ ਦਸ ਘੰਟੇ ਨਹਿਰੀ ਬਿਜਲੀ ਦੀ ਸਪਲਾਈ ਪਹਿਲਾਂ ਆਉਂਦੀ ਰਹੀ ਆ। ਉਸ ਤੋਂ ਬਾਅਦ ਪਰਮਾਤਮਾ ਦੀ ਮਿਹਰਬਾਨੀ ਨਾਲ ਹੁਣ ਮੀਂਹ ਤਕਰੀਬਨ ਹਫ਼ਤੇ 'ਚ ਦੋ ਵਾਰ ਪੈ ਗਿਆ, ਹੁਣ ਸਾਨੂੰ ਮੋਟਰ ਚਲਾਉਣ ਦੀ ਲੋੜ ਨਹੀਂ।
ਜਿਹੜਾ ਜੀ ਕੁਦਰਤੀ ਬਰਸਾਤ ਆ ਉਹ ਪਿਛਲੇ ਸਾਲਾਂ ਨਾਲੋਂ ਥੋੜੀ ਜਿਹੀ ਲੇਟ ਆਈ ਆ। ਪਿਛਲੇ ਸਾਲ ਪਹਿਲਾਂ ਸਾਉਣ ਚ ਆ ਜਾਂਦੀ ਸੀ, ਇਸ ਵਾਰ ਹੁਣ ਬਰਸਾਤ ਹੋਣ ਲੱਗੀ ਆ। ਬਹੁਤ ਵਧੀਆ ਸਾਨੂੰ ਇਹਦਾ ਬੈਨੀਫਿਟ ਮਿਲ ਰਿਹਾ ਜ਼ਿਮੀਂਦਾਰਾਂ ਨੂੰ। ਜੋ ਨਹਿਰੀ ਪਾਣੀ ਆ ਉਹ ਵੀ ਸਾਡੇ ਖੇਤਾਂ ਦੇ ਵਿੱਚ ਕੁੱਲ ਪਾਈਪਲਾਈਨ ਪੈ ਚੁੱਕੀ ਆ। ਉਹਦਾ ਕਾਰਨ ਨਹਿਰੀ ਪਾਣੀ ਮਿਲਣ ਕਰਕੇ ਸਾਡੀਆਂ ਮੋਟਰਾਂ ਆਹ ਦਸ ਪੰਦਰਾਂ ਦਿਨਾਂ ਤੋਂ ਬਿਲਕੁਲ ਖੜੀਆਂ ਨੇਗੀਆਂ, ਪਹਿਲਾਂ ਵੀ ਖੜਦੀਆਂ ਰਹੀਆਂ ਨੇ। ਜਾਣੀ ਦਿਨੇ ਆ ਕੇ ਮੋਟਰ ਚਲਾਉਂਦੇ ਆ ਦਸ ਵੀਹ ਦੋ ਘੰਟੇ ਚਾਰ ਘੰਟੇ ਦਸ ਵੀਹ ਦਿਨਾਂ ਬਾਅਦ ਜਿੰਨੀ ਕੁ ਲੋੜ ਹੁੰਦੀ ਆ ਉਨੀ ਵਰਤ ਲੈਂਦੇ ਆ। ਬਾਕੀ ਮੀਂਹ ਪਈ ਜਾਂਦਾ, ਬਰਸਾਤ ਹੋਈ ਜਾਂਦੀ ਆ, ਬਾਕੀ ਨਹਿਰੀ।